ਐਵੇਂ ਕਹਿੰਦੇ ਕਹਿੰਦੇ ਰਹਿ ਗਏ ਤੈਨੂੰ ਦਿਲਾਂ ਵਾਲੀ ਗੱਲ,
ਹੂੰ
ਜਦੋਂ ਕਹਿਣ ਜੋਗੇ ਹੋਏ ਨੀ ਤੂੰ ਗੈਰ ਹੋ ਗਈ, ਕਹਿਣ ਜੋਗੇ ਹੋਏ ਨੀ ਤੂੰ ਗੈਰ ਹੋ ਗਈ।
ਗੈਰ ਹੋ ਗਈ।
ਫਿਰ ਉਹ ਕਹਿੰਦੀ ਹੈ ਕਿ ਮੈਨੂੰ ਉਮਰਾਂ ਦੀ ਕੈਦ
ਹੂੰ
ਵੇ ਕਰਾ ਗਈ ਤੇਰੀ ਚੁੱਪ,
ਹੂੰ
ਸਾਨੂੰ ਸਜ਼ਾ ਕਿਸੇ ਜੁਰਮੋਂ ਬਗੈਰ ਹੋ ਗਈ ਵੇ, ਸਾਨੂੰ ਸਜ਼ਾ ਕਿਸੇ ਜੁਰਮੋਂ ਬਗੈਰ ਹੋ ਗਈ।
ਜੁਰਮ ਵਾਹ।
ਉਹ ਕਹਿੰਦਾ ਮੈਂ ਕਿਉਂ ਨਹੀਂ ਕਿਹਾ, ਮੈਂ ਡਰਦਾ ਸੀ ਵੀ ਨਾ ਕਰਦਾ ਤਾਂ ਗੱਲ ਖਤਮ ਹੀ ਹੋ ਜਾਣੀ ਹੈ ਨਾ।
ਹੂੰ ਹੂੰ
ਕਦੇ ਸਮਝਦੀ ਤੂੰ ਵੀ ਤਾਂ ਇਸ਼ਾਰਿਆਂ ਦੀ ਗੱਲ, ਤੇਰੀ ਸਾਦਗੀ ਦੇ ਉੱਤੇ ਦਿਲ ਹਾਰਿਆਂ ਦੀ ਗੱਲ।
ਕਿਆ ਬਾਤ, ਵਾਹ ਬਈ।
ਨੀ ਕਦੇ ਸਮਝਦੀ ਤੂੰ ਵੀ ਤਾਂ ਇਸ਼ਾਰਿਆਂ ਦੀ ਗੱਲ, ਤੇਰੀ ਸਾਦਗੀ ਦੇ ਉੱਤੇ ਦਿਲ ਹਾਰਿਆਂ ਦੀ ਗੱਲ, ਦਿਲ ਹਾਰਿਆਂ ਦੀ ਗੱਲ। ਵੇ ਐਵੇਂ ਨੈਣੋਂ ਨੈਣੀ ਪਾਉਂਦਾ ਰਿਹਾ ਉਲਝੇ ਸਵਾਲ, ਮੇਰੀ ਜ਼ਿੰਦਗੀ 'ਚ ਆਉਂਦਾ ਕਦੇ ਬਣ ਕੇ ਭੁਚਾਲ।
ਹਾਂ, ਕਿਆ ਬਾਤ।
ਇੱਕ ਦੂਜੇ ਨੂੰ ਜ਼ੁਬਾਨੋਂ ਨਾ ਬੁਲਾਇਆ ਭਾਵੇਂ ਆਪਾਂ, ਤਾਂ ਵੀ ਸਾਡੀ ਬਦਨਾਮੀ ਪੈਰ ਪੈਰ ਹੋ ਗਈ ਵੇ, ਸਾਨੂੰ ਸਜ਼ਾ ਕਿਸੇ ਜੁਰਮੋਂ ਬਗੈਰ ਹੋ ਗਈ।
ਹੂੰ
ਨੀ ਜਦੋਂ ਕਹਿਣ ਜੋਗੇ ਹੋਏ ਨੀ ਤੂੰ ਗੈਰ ਹੋ ਗਈ। ਹੋ ਬਸ ਯਾਦਾਂ 'ਚ ਵਸਾ ਕੇ ਨੀ ਇੱਕ ਤੇਰੀ ਤਸਵੀਰ, ਕਦੋਂ ਵਾਲਾ ਜੀਤ ਹੋ ਜੂ ਸੁੰਨੇ ਰਾਹਾਂ ਦਾ ਫਕੀਰ।
ਕੱਦੋਂ ਵਾਲਾ ਜੀ।
ਨੀ ਬਸ ਯਾਦਾਂ 'ਚ ਵਸਾ ਕੇ ਨੀ ਇੱਕ ਤੇਰੀ ਤਸਵੀਰ, ਕਦੋਂ ਵਾਲਾ ਜੀਤ ਹੋ ਜੂ ਸੁੰਨੇ ਰਾਹਾਂ ਦਾ ਫਕੀਰ, ਸੁੰਨੇ ਰਾਹਾਂ ਦਾ ਫਕੀਰ।
ਕਿਆ ਬਾਤ।
ਮੈਨੂੰ ਬੜਾ ਦੁੱਖ ਦੇਊ ਤੇਰੇ ਪਿਆਰ ਦਾ ਨਸੂਰ, ਭਾਵੇਂ ਹੋ ਗਏ ਆਂ ਬੇਗਾਨੇ ਯਾਦ ਆਉਣਾ ਏ ਜ਼ਰੂਰ।
ਕਿਆ।
ਨੀ ਧੱਕੇ ਮਾਰ ਮਾਰ ਕੱਢੇ ਮੈਂ ਸਾਰੇ ਖੁਸ਼ੀਆਂ ਤੇ ਚਾਅ, ਨੀ ਸਾਡਾ ਦਿਲ ਹੁਣ ਗਮਾਂ ਵਾਲੀ ਠਹਿਰ ਹੋ ਗਈ। ਨੀ ਜਦੋਂ ਕਹਿਣ ਜੋਗੇ ਹੋਏ ਨੀ ਤੂੰ ਗੈਰ ਹੋ ਗਈ ਵੇ, ਸਾਨੂੰ ਸਜ਼ਾ ਕਿਸੇ ਜੁਰਮੋਂ ਬਗੈਰ ਹੋ ਗਈ। ਨੀ ਜਦੋਂ ਕਹਿਣ ਜੋਗੇ ਹੋਏ ਨੀ ਤੂੰ ਗੈਰ ਹੋ ਗਈ।
ਕਿਆ ਬਾਤ ਹੈ, ਵਾਹ।
ਹੁਣ ਤਾਂ ਸੀਗੇ ਛੋਲੇ ਖਤਮ।